ਨਾ ਕਿ ਉੱਪਰਲੇ ਘਰਾਣਿਆਂ ਨੂੰ, ਆਨਲਾਈਨ ਵਾਲਿਆਂ ਨੂੰ, ਮਾਲ ਸਿਸਟਮ ਨੂੰ ਪ੍ਰਮੋਟ ਕਰਨ ਲਈ ਬਣਾਇਆ ਜਾਣਾ ਚਾਹੀਦਾ। ਅੱਜ ਦੇਸ਼ 'ਚ ਬਜਟ ਦੀ ਲੋੜ ਹੈ ਕਿ ਮੱਧਮ ਵਰਗ ਜਿਹੜਾ ਲਗਾਤਾਰ ਮਹਿੰਗਾਈ ਨਾਲ, ਜਿਹੜਾ ਲਗਾਤਾਰ ਆਪਣੇ ਬੱਚਿਆਂ ਨੂੰ ਐਡਜਸਟ ਕਰਨ ਲਈ ਜੂਝਣ ਡਿਆ, ਬਜਟ 'ਚ ਮੁੱਖ ਧਿਆਨ ਜਿਹੜਾ ਮੱਧਮ ਵਰਗ, ਛੋਟੇ ਦੁਕਾਨਦਾਰ ਵੱਲ ਕੀਤਾ ਜਾਣਾ ਚਾਹੀਦਾ। ਮੱਧਮ ਵਰਗ ਆਪਣੀ ਰੋਜੀ ਰੋਟੀ ਲਈ ਆਪਣੇ ਪੈਸੇ ਲਾ ਕੇ, ਆਪਣੀ ਮਿਹਨਤ ਕਰਕੇ, ਫੇਰ ਵੀ ਬਾਜ਼ਾਰਾਂ 'ਚ ਗਾਹਕ ਘੱਟ ਹੋਣ, ਜਿਸ ਤਰ੍ਹਾਂ ਕਿ ਆਨਲਾਈਨ ਜੱਬ ਪਾਇਆ ਦਾ, ਬਾਜ਼ਾਰ 'ਚ ਬਿਲਕੁਲ ਮੰਦੀ ਛਾਈ ਦੀ ਹੈ। ਇਹਨੂੰ ਧਿਆਨ 'ਚ ਰੱਖ ਕੇ ਵਧੀਆ ਤੋਂ ਵਧੀਆ ਬਜਟ ਪੇਸ਼ ਕੀਤਾ ਜਾਣਾ ਚਾਹੀਦਾ, ਤਾਂ ਜੋ ਮੱਧਮ ਵਰਗ ਇਹ ਵੀ ਡਿਵੈਲਪ ਕਰ ਸਕੇ, ਜੋ ਕਿ ਦੇਸ਼ ਦੀ ਰੀੜ੍ਹ ਦੀ ਹੱਡੀ ਹੈ। ਸਾਡੀ ਮੁੱਖ ਮੰਤਰੀ, ਫਾਈਨਾਂਸ ਮਿਨਿਸਟਰ ਅੱਗੇ, ਪ੍ਰਧਾਨ ਮੰਤਰੀ ਅੱਗੇ ਖਾਸ ਗੁਜ਼ਾਰਿਸ਼ ਹੈ ਕਿ ਜੇ ਹੁਣ ਤੁਸੀਂ ਦੇਸ਼ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਹੋ ਤੇ ਮੱਧਮ ਵਰਗ ਨੂੰ ਧਿਆਨ 'ਚ ਰੱਖ ਕੇ ਬਜਟ ਲਿਆਏ ਜਾਣ।
ਪਵਨ ਖੋਸਲਾ।
ਅੱਜ ਜੋ ਬਜਟ ਆ ਰਿਹਾ, ਉਹਦੇ ਬਾਰੇ ਕੀ ਹੋਣਾ ਚਾਹੀਦਾ, ਕੀ ਸੋਚਦੇ ਤੁਸੀਂ?
ਗੱਲ ਹੈ ਜੀ, ਸਾਨੂੰ 10 ਸਾਲ ਹੋ ਗਏ ਵੇਖਦਿਆਂ ਬਜਟ ਵੱਲ, ਕੋਈ 10 ਸਾਲਾਂ ਦੇ ਵਿੱਚ ਸਹੂਲਤ ਨਹੀਂ ਮਿਲੀ ਸਾਡੇ ਮੋਦੀ ਸਾਹਿਬ ਨੂੰ, ਕਿਉਂਕਿ ਜਿੰਨੇ ਕਿ ਮੋਦੀ ਸਾਹਿਬ ਵਧੀਆ ਬੰਦੇ ਸੀਗੇ, ਪਰ ਇਹਨਾਂ ਨੇ ਕੱਖ ਨਹੀਂ। ਪਹਿਲਾਂ 15 ਸਾਲ ਮੁੱਖ ਮੰਤਰੀ ਰਹੇ ਆ, ਤਾਂ ਇਹਨਾਂ ਮੁਲਕ ਆਪਣੇ ਦਾ ਗੁਜਰਾਤ ਦਾ ਕੱਖ ਨਹੀਂ ਸੋਧਿਆ। ਉਸ ਤੋਂ ਬਾਅਦ ਅੱਜ 10 11 ਸਾਲ ਹੋ ਗਏ ਆ, ਸਾਡੇ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨੇ, ਬੜੇ ਵਧੀਆ ਪ੍ਰਧਾਨ ਮੰਤਰੀ, ਪਰ ਪੰਜਾਬ ਦੇ ਬਾਰੇ ਤੇ ਇਹਨਾਂ ਨੇ 1 ਰੁਪਈਏ ਦਾ ਕਿਲੋ ਦਾ ਨਹੀਂ ਸੋਚਿਆ। ਹੁਣ ਦੇਖੋ, ਸੀਨੀਅਰ ਸਿਟੀਜ਼ਨ ਹੈ, ਇਹਨਾਂ ਨੂੰ ਕੋਈ ਸਹੂਲਤ ਨਹੀਂ ਦਿੰਦੇ ਕਿ ਜੇ ਤੁਸੀਂ ਕਹੋ ਨਾ ਇਹਨਾਂ ਨੂੰ ਕੋਈ ਸਹੂਲਤ, ਤੁਸੀਂ ਜਿਹੜਾ ਅੱਜ ਤੋਂ ਪਹਿਲਾਂ ਇੰਦਰਾ ਸਰਕਾਰ ਸੀਗੀ, ਮਰਾਰ ਜੀ ਸੀਗੇ, ਦੂਜੇ ਸੀ, ਉਹਨਾਂ ਨੇ 5 ਸਾਲਾਂ 'ਚ ਕਿਸਾਨ ਪੱਤਰ ਲਿਆ ਕੇ ਡਬਲ ਪੈਸੇ ਕਰਤੇ ਸੀ ਲੋਕਾਂ ਦੇ। ਲੋਕੀ ਕਹਿੰਦੇ ਚਲੋ ਸਾਡੇ ਪੈਸੇ ਦੀ ਆਉਂਦੀ ਆ ਨਾ, ਵਿਆਜ ਤੇ ਹੀ ਰੋਟੀ ਖਾਂਦੇ ਪਏ ਆ। ਮਗਰ ਮੋਦੀ ਸਰਕਾਰ ਨੇ 10 ਸਾਲਾਂ 'ਚ ਡਬਲ ਕੀਤੀ ਹੈ, ਕੋਈ ਪੈਸਾ ਵਿਆਜ ਦਾ ਨਹੀਂ ਮਿਲਦਾ। ਅਸੀਂ ਤਾਂ ਇੱਕੋ ਗੱਲ ਕਹਾਂਗੇ, ਸੀਨੀਅਰ ਸਿਟੀਜ਼ਨ ਦੀ ਇੱਕ ਰੇਲਵੇ 'ਚ ਟਿਕਟ ਫ੍ਰੀ ਕਰਨੀ ਚਾਹੀਦੀ ਆ, ਇੱਕ ਇਹਨਾਂ ਦਾ ਵਿਆਜ ਵੱਧ ਦੇਣਾ ਚਾਹੀਦਾ ਵਾ ਕਿ ਸਿੱਧੇ, ਕਿਉਂਕਿ ਇਹ ਮੋਦੀ ਸਾਹਿਬ ਬੜਾ ਕੁਝ ਕਹੀ ਜਾਂਦਾ ਕਿ ਜੀ ਦਵਾਈਆਂ ਫ੍ਰੀ ਹੈ, ਕੋਈ ਦਵਾਈ ਫ੍ਰੀ ਨਹੀਂ ਕਿਸੇ ਨੂੰ ਵੀ ਮਿਲਦੀ। ਇਹ ਗੱਲਾਂ ਹੀ ਆ ਜਿੰਨੀਆਂ ਵੀ ਇਹ ਕਰ ਲਓ, ਕੋਈ ਦਵਾਈ ਫ੍ਰੀ ਨਹੀਂ, ਕੋਈ ਸਹੂਲਤ ਨਹੀਂ। ਮਤਲਬ ਕਿ ਬਜ਼ੁਰਗਾਂ ਨੂੰ ਅਸੀਂ ਇਹ ਕਹਾਂਗੇ ਕਿ ਜਿਹੜੀ ਇਹ ਸੀਨੀਅਰ ਸਿਟੀਜ਼ਨ ਨੂੰ ਘੱਟ ਤੋਂ ਘੱਟ 50% ਜਾਂ 75% ਰਿਆਇਤ ਦੇਣੀ ਚਾਹੀਦੀ ਆ। ਲੋਕੀ ਕਹਿਣ ਵੀ ਠੀਕ ਆ ਮੋਦੀ ਸਾਹਿਬ, ਮਗਰ ਲੋਕੀ ਹੁਣ ਗਿਣਦੇ ਨਹੀਂ ਮੋਦੀ ਸਾਹਿਬ। ਅਗਰ ਗਿਣਦੇ ਹੁੰਦੇ ਤਾਂ 401 ਤੋਂ ਉੱਤੇ ਚੱਲ ਜਾਂਦੇ। ਉਹ ਇਸ ਕਰਕੇ ਨਹੀਂ ਗਏ ਕਿ ਮੋਦੀ ਹੌਲਾ ਹੁੰਦੇ ਦੀ ਆਪਣੀ ਪਾਰਟੀ ਦੇ ਬੰਦੇ ਕਹਿਣ ਲੱਗ ਪਏ ਮੋਦੀ ਹੌਲਾ। ਕੋਈ ਵੇਲਾ ਹੁੰਦਾ ਸੀ ਕਹਿੰਦਾ ਮੋਦੀ ਦੇ ਅੱਗੇ ਕੋਈ ਨਹੀਂ ਸੀ ਬੋਲਦਾ। ਹੁਣ ਕੱਲ੍ਹ ਆਪੇ ਹੀ ਕਹਿਣ ਡਿਆ ਸੀ, ਮੇਰਾ 2.5 ਘੰਟੇ ਮੇਰਾ ਗਲਾ ਘੁੱਟਿਆ। ਉਹ ਤੇਰਾ ਤੇ ਉੱਦਾਂ ਲੋਕਾਂ ਗਲਾ ਘੁੱਟ ਦੇਣਾ।
2.5 ਘੰਟੇ ਇਹਨੂੰ ਬੋਲਣ ਨਹੀਂ ਦਿੱਤਾ। ਇਹਨੇ ਕੰਨਾਂ ਦੇ ਅੱਗੇ ਟੂਟੀਆਂ ਲਾ ਲਈਆਂ, ਮੈਨੂੰ ਹਾਲ ਦਾ ਪਤਾ ਨਾ ਲੱਗੇ। ਮੈਂ ਲੋਕੀ ਦੁਖੀ ਆ ਇਹਦੇ ਕੋਲੋਂ। ਜੇ ਤੁਸੀਂ ਕਹੋ, ਮੈਂ ਖੁਦ ਬੀਜੇਪੀ ਆ, ਮੈਂ ਨਹੀਂ ਕਹਿੰਦਾ ਨਹੀਂ, ਮਗਰ ਲੋਕੀ ਦੁਖੀ ਆ ਮੋਦੀ ਕੋਲੋਂ। ਉਹਨੇ ਇਹਦੇ ਨਾਲ ਕੋਈ ਨਾਲ ਨਹੀਂ ਹੈਗਾ। ਸੀਨੀਅਰ ਸਿਟੀਜ਼ਨ ਨੂੰ ਦਵੇ ਕੋਈ ਦੇਣਾ ਤਾਂ ਬੇਸਹਾਰਾ ਲੋਕਾਂ ਨੂੰ ਦਵੇ, ਇਹ ਦਿੰਦਾ ਹੀ ਕੱਖ ਨਹੀਂ ਹੈਗਾ। ਪੰਜਾਬ ਨਾਲ ਤਾਂ ਵੈਸੇ ਹੀ ਬੜਾ ਵਿਤਕਰਾ ਕਰਦਾ।
ਕੀ ਨਾਮ?
ਦਿਨੇਸ਼ ਖੋਸਲਾ।
ਅੱਜ ਜੋ ਬਜਟ ਆ ਰਿਹਾ, ਉਹਦੇ ਬਾਰੇ ਕੀ ਸੋਚਦੇ, ਕੀ ਹੋਣਾ ਚਾਹੀਦਾ ਬਜਟ?
ਦੇਖੋ ਜੀ, ਅੱਜ ਮੋਦੀ ਸਾਹਿਬ ਦੀ ਨਵੀਂ ਸਰਕਾਰ ਦਾ ਪਹਿਲਾ ਬਜਟ ਹੈ। ਆਸ ਤਾਂ ਬਹੁਤ ਜ਼ਿਆਦਾ ਵਾ ਕਿ ਮੋਦੀ ਸਾਹਿਬ ਹੁਣ ਪਿਛਲੇ ਜਿਹੜੇ ਲੋਕਾਂ ਨੂੰ ਤੰਗ ਕੀਤਾ ਦਾ, ਉਹਨੂੰ ਤੰਗੀ ਪਰੇਸ਼ਾਨੀ ਨੂੰ ਦੂਰ ਕਰਦੇ ਹੋਏ ਬਜਟ 'ਚ ਅੱਛੀ ਚੀਜ਼ਾਂ ਦੇਣਗੇ। ਦੇਖੋ, ਮਿਡਲ ਮੈਨ ਕੁਛ ਨਹੀਂ ਚਾਹੁੰਦਾ। ਮਿਡਲ ਮੈਨ ਕੋਲ ਸਿਰਫ ਇਹੀ ਹੈ ਕਿ ਜਿਹੜਾ ਸਾਡਾ ਘਰੇਲੂ ਖਰਚਾ ਵਾ ਉਹ ਘਟੇ। ਗੈਸ ਦੇ ਕਨੈਕਸ਼ਨ ਜਿਹੜੇ, ਗੈਸ ਜਿਹੜਾ ਸਿਲੰਡਰ ਆ ਬਹੁਤ ਮਹਿੰਗਾ ਹੋਇਆ ਪਿਆ, ਪੈਟਰੋਲ ਜਿਹੜਾ ਬਹੁਤ ਮਹਿੰਗਾ ਹੋਇਆ ਪਿਆ, ਇਹਨਾਂ ਦੋਵਾਂ ਨੂੰ GST ਦੇ ਦਾਇਰੇ 'ਚ ਲਿਆਇਆ ਜਾਣਾ ਚਾਹੀਦਾ, ਜਿਹਦੇ ਨਾਲ ਕਿ ਇਹਨਾਂ ਦੇ ਰੇਟ ਜਿਹੜੇ ਕੰਟਰੋਲ ਹੋ ਸਕਣ। ਦੂਸਰੇ ਨੰਬਰ ਤੇ ਜਿਹੜੀ ਇਨਕਮ ਟੈਕਸ ਦੀ ਸਲੈਬ ਹੈ, ਉਹਨੂੰ ਇਨਕਰੀਜ਼ ਕਰਨਾ ਚਾਹੀਦਾ ਵਾ। ਉਹਨੂੰ ਇਨਕਰੀਜ਼ ਹੋਣ ਦੇ ਨਾਲ ਇਹ ਹੋਏਗਾ ਕਿ ਜਿਹੜੀ ਇਹ ਛੋਟੀ ਛੋਟੀ ਜਿਹੜੀ ਬਚਤ ਸਾਡੀਆਂ ਹੁੰਦੀਆਂ ਵਾ, ਉਹ ਹੋ ਸਕਦੀਆਂ ਨੇ। ਫਿਰ ਜਿਹੜੀ 80C ਦੇ ਅੰਡਰ ਜਿਹੜੀ ਰਿਬੇਟ ਮਿਲਦੀ ਆ, ਉਹਨੂੰ 1.5 ਲੱਖ ਤੋਂ ਵਧਾ ਕੇ ਮੇਰੇ ਹਿਸਾਬ ਨਾਲ 2.5 ਲੱਖ ਕਰ ਦੇਣੀ ਚਾਹੀਦੀ ਆ, ਕਿਉਂਕਿ ਜਿੰਨੀ ਮਹਿੰਗਾਈ ਦਾ ਦੌਰ ਇਸ ਵੇਲੇ ਮੋਦੀ ਸਾਹਿਬ ਦੀ ਸਰਕਾਰ 'ਚ ਆਇਆ ਹੈ, ਅਗਰ ਉਹ 2.5 ਲੱਖ ਦੀ ਸੇਵਿੰਗ ਅਸੀਂ ਇੱਕ ਸਾਲ 'ਚ ਕਰ ਸਕੀਏ ਤੇ ਸਾਡੇ ਆਉਣ ਵਾਲੇ ਟਾਈਮ ਨੂੰ ਥੋੜ੍ਹਾ ਜਿਹਾ ਫਿਊਚਰ ਅਸੀਂ ਚੰਗਾ ਕਰ ਸਕਦੇ ਹਾਂ। ਦੇਖੋ, ਆਸ ਤਾਂ ਬਹੁਤ ਹੈ। ਬਾਕੀ ਜੇ ਬਿਜਲੀ ਦੀ ਦਰਾਂ ਜੇ ਮੋਦੀ ਸਾਹਿਬ ਕੁਝ ਘਟਾਉਣ, ਇੰਡਸਟਰੀ ਨੂੰ ਥੋੜ੍ਹਾ ਜਿਹਾ ਫਾਇਦਾ ਦੇਣ, ਤੇ ਪਬਲਿਕ ਤਾਂ ਹੋਰ ਕੁਝ ਨਹੀਂ ਚਾਹੁੰਦੀ। ਪਬਲਿਕ ਸਰਕਾਰਾਂ ਚਾਹੁੰਦੀ ਇਸੇ ਕਰਕੇ ਹੈ ਕਿ ਸਰਕਾਰ ਆ ਕੇ ਪਬਲਿਕ ਦੀ ਸੁਣੇ। ਪਰ ਪਿਛਲੇ ਕੁਝ ਸਮਿਆਂ ਤੋਂ ਇਹ ਹੋ ਰਿਹਾ ਕਿ ਸਰਕਾਰਾਂ ਬੰਦ ਕਮਰੇ 'ਚ ਬਹਿ ਕੇ ਬਜਟ ਤਿਆਰ ਕਰਦੀਆਂ, ਕੋਈ ਕਿਸੇ ਨੂੰ ਪੁੱਛਦਾ ਹੀ ਨਹੀਂ ਹੈਗਾ ਕਿ ਤੁਹਾਨੂੰ ਕੀ ਲੋੜ ਹੈ। ਦੇਖੋ, ਅਸੀਂ ਤਾਂ ਇੱਕੋ ਚੀਜ਼ ਚਾਹਾਂਗੇ ਕਿ ਮੋਦੀ ਸਾਹਿਬ ਇਹ ਬਜਟ ਦੇ ਵਿੱਚ ਇਹ ਦੱਸਣ ਕਿ ਮੈਂ ਬੀਜੇਪੀ ਦਾ ਪ੍ਰਧਾਨ ਮੰਤਰੀ ਨਹੀਂ ਹਾਂ, ਮੈਂ ਪੂਰੇ ਮੁਲਕ ਦਾ ਪ੍ਰਧਾਨ ਮੰਤਰੀ ਹਾਂ, ਮੈਂ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਹਾਂ। ਸਿਰਫ ਆਂਕੜਿਆਂ 'ਚ GDP ਵਧ ਗਏ, ਉਹਦਾ ਕੋਈ ਮੁੱਲ ਨਹੀਂ ਹੈਗਾ। ਅਗਰ ਸਾਡੀਆਂ ਜੇਬਾਂ 'ਚ ਪੈਸਾ ਨਹੀਂ ਹੋਏਗਾ ਤੇ GDP ਵਧੇ ਦਾ ਸਾਨੂੰ ਕੋਈ ਫਾਇਦਾ ਨਹੀਂ ਹੈ। ਅਸੀਂ ਤਾਂ ਇੱਕੋ ਹੀ ਆਸ ਕਰਾਂਗੇ ਮੋਦੀ ਸਾਹਿਬ ਨੂੰ ਕਿ ਬਜਟ ਦੇ ਵਿੱਚ ਮਿਡਲ ਮੈਨ ਦਾ ਸੋਚੋ, ਕਿਉਂਕਿ ਤਗੜਿਆਂ ਦੇ ਤੁਸੀਂ ਯਾਰ ਹੋ, ਉਹਨਾਂ ਦਾ ਬਹੁਤ ਸੋਚਦੇ ਹੋ, ਮਾੜਿਆਂ ਨੂੰ ਮੁਫਤ 'ਚ ਰਾਸ਼ਨ ਮਿਲ ਜਾਂਦਾ, ਉਹਨਾਂ ਦਾ ਵੀ ਤੁਸੀਂ ਸੋਚ ਲੈਂਦੇ ਹੋ। ਪਰ ਜਿਹੜਾ ਮਿਡਲ ਮੈਨ ਮੇਰੇ ਵਰਗਾ ਹੈ, ਅਗਰ ਮੈਂ ਬਿਜ਼ਨਸ ਸ਼ੁਰੂ ਕਰਨਾ ਹੈ, ਮੈਨੂੰ ਲੋਨ ਲੈਣ ਵਾਸਤੇ ਤੰਗੀ ਹੈ, ਮਾੜੇ ਬੰਦੇ ਨੂੰ ਲੋਨ ਮਿੰਟ 'ਚ ਮਿਲ ਜਾਂਦਾ। ਮੇਰੇ ਵਰਗੇ ਨੂੰ ਉਹ ਕਹਿੰਦੇ ਤੁਹਾਡੀ ਇੱਕ GST ਦੀ ਅੱਗੇ ਫਰਮ ਚੱਲ ਰਹੀ ਹੈ, ਤੁਹਾਨੂੰ ਲੋਨ ਨਹੀਂ ਮਿਲ ਸਕਦਾ। ਉਹਦੇ ਬਾਰੇ ਧਿਆਨ ਦਿਓ, ਕਿਉਂਕਿ ਮਾੜੇ ਬੰਦੇ ਨੂੰ ਤੇ ਮੁਦਰਾ ਲੋਨ ਵੀ ਦੇਈ ਜਾਂਦੇ ਆ, ਫ੍ਰੀ 'ਚ ਘਰ ਵੀ ਦੇਈ ਜਾਂਦੇ ਆ, ਪਰ ਸਾਡੇ ਵਰਗੇ ਮਿਡਲ ਮੈਨ ਜਿਹੜੇ ਸਰਕਾਰ ਚਲਾ ਰਹੇ ਨੇ, ਜਿਹੜੀ ਮੋਦੀ ਸਾਹਿਬ ਦੀ ਤਨਖਾਹ ਦੇ ਪੈਸੇ ਆਪਣੀ ਜੇਬ 'ਚੋਂ ਦੇ ਰਹੇ ਨੇ, ਉਹਨਾਂ ਦਾ ਮੋਦੀ ਸਾਹਿਬ ਵੀ ਨਹੀਂ ਸੋਚਦੇ, ਨਾ ਸਾਡੇ ਫਾਈਨਾਂਸ ਮਿਨਿਸਟਰ ਸੋਚਦੇ ਨੇ। ਅੱਜ ਆਸ ਕਰਨੇ ਆ ਕਿ ਉਹ ਸਾਡੇ ਬਾਰੇ ਸੋਚਣਗੇ।
ਕੀ ਨਾਮ ਹੈ ਜੀ?
ਜਗਜੀਤ ਸਿੰਘ ਲਾਡਾ ਨਾਂ ਹੈ ਮੇਰਾ।
ਅੱਜ ਜੋ ਬਜਟ ਆ ਰਿਹਾ, ਕੀ ਹੋਣਾ ਚਾਹੀਦਾ, ਕੀ ਸੋਚਦੇ ਹੋ ਬਜਟ ਬਾਰੇ?
ਵੇਖੋ ਜੀ, ਬਜਟ ਤੇ ਅੱਜ ਦੀ ਡੇਟ 'ਚ ਤੇ ਤਿਆਰ ਹੋ ਕੇ ਹੁਣ ਤੇ ਪੇਸ਼ ਹੀ ਹੋਣ ਡਿਆ ਹੋਣਾ ਵੀ ਪੇਸ਼ ਹੋ ਗਿਆ, ਵੀ ਬਜਟ ਪੇਸ਼ ਹੋ ਗਿਆ। ਹੁਣ ਤੇ ਕੋਈ ਆਸ ਰੱਖੀ ਨਹੀਂ ਜਾ ਸਕਦੀ ਕਿਸੇ ਨੂੰ, ਕਿਉਂਕਿ ਉਹ ਤਿਆਰ ਕਰ ਦਿੱਤਾ, ਇੱਕ ਕਿਤਾਬ ਤਿਆਰ ਹੋ ਗਈ ਹੈ ਉਹ ਜੋ ਵੀ ਉਹਨਾਂ ਨੇ ਕਰ ਦਿੱਤੀ ਹੈ। ਪਰ ਆਉਣ ਵਾਲੇ ਬਜਟ ਦੇ ਲਈ ਮੈਂ ਕਹਿ ਸਕਦਾ ਵੀ ਸਰਕਾਰ ਸਾਡੇ ਕੋਲ 5-7% ਟੈਕਸ ਕਿਸੇ ਤਰ੍ਹਾਂ ਵੀ ਵਸੂਲ ਕਰ ਲਵੇ, ਪਰ ਪੜ੍ਹਾਈ ਬੱਚਿਆਂ ਦੀ ਤੇ ਇੱਕ ਬੁਢਾਪਾ, ਠੀਕ ਹੈ ਨਾ, ਸਿਹਤ, ਇਹ ਫ੍ਰੀ ਕਰ ਦੇਵੇ। ਜਿਸ ਤਰ੍ਹਾਂ ਦਾ ਮਰਜ਼ੀ ਹੋਰ 5-7% ਸਾਡੇ ਕੋਲ ਟੈਕਸ ਲੈ ਲਏ ਸਰਕਾਰ। ਮੈਂ ਚਾਹੂੰਗਾ, ਸਾਡੇ ਲੋਕਾਂ ਦੀ ਇਹ ਖਾਹਿਸ਼ ਹੈ ਵੀ ਇਹ ਲੋਕਾਂ ਦੀ, ਕਿਉਂਕਿ ਅਸੀਂ ਲੋਕ ਠੱਗੀ ਮਾਰਦੇ ਹੀ ਤਾਂ ਵਾਂ, ਅਸੀਂ ਲੋਕਾਂ ਨੂੰ ਲੁੱਟਦੇ ਹੀ ਤਾਂ ਵਾਂ ਵੀ ਇੱਕ ਐਜੂਕੇਸ਼ਨ ਬੱਚਿਆਂ ਨੂੰ ਪੜ੍ਹਾਉਣਾ ਤੇ ਪੜ੍ਹਾਈ ਤੇ ਖਰਚਾ ਬੜਾ ਹੋਣਾ, ਇੱਕ ਇਹ ਫ੍ਰੀ ਕਰ ਦੇਵੇ ਸਾਨੂੰ ਵੀ ਆਉਣ ਵਾਲੇ ਬੰਦੇ ਨੂੰ ਬੋਝ ਹੀ ਨਾ ਰਵੇ, ਤੇ ਇੱਕ ਬੁਢਾਪਾ ਉਹਦਾ ਫ੍ਰੀ ਕਰ ਦੇਵੇ, ਸਿਹਤ ਵਿਭਾਗ, ਠੀਕ ਹੈ ਨਾ, ਇਹ ਦੋ ਚੀਜ਼ਾਂ ਫ੍ਰੀ ਕਰ ਦੇਵੇ। ਟੈਕਸ ਹੋਰ ਲੈ ਲੇ 5-7%, ਕੋਈ ਫਰਕ ਨਹੀਂ ਪੈਣਾ ਕਿ ਇੱਥੇ ਇੰਨੀ ਦੁਨੀਆ ਟੈਕਸ ਹੈ, ਹਰ ਕੋਈ ਟੈਕਸ ਪੇ ਕਰ ਹੀ ਰਿਹਾ, ਤੇ ਇਹਦੇ ਬਾਰੇ ਇਹ ਹੋਰ ਸਭ 5-7% ਸਾਡੇ ਕੋਲ ਟੈਕਸ ਲੈ ਲੇ, ਪਰ ਇਹ ਚੀਜ਼ਾਂ ਜ਼ਰੂਰ ਫ੍ਰੀ ਕਰ ਦੇ, ਆਉਣ ਵਾਲੇ ਬਜਟ 'ਚ ਕਰ ਲਿਓ। ਪਰ ਧੰਨਵਾਦ।
ਭਾਜੀ, ਬਜਟ ਇੱਕ ਰਾਸ਼ਟਰ ਨੂੰ ਧਿਆਨ 'ਚ ਰੱਖ ਕੇ, ਹਰ ਵਰਗ ਨੂੰ ਰੱਖ ਕੇ, ਹਰ ਤਬਕੇ ਨੂੰ ਰੱਖ ਕੇ ਬਜਟ ਬਣਾਇਆ ਜਾਣਾ ਚਾਹੀਦਾ ਹੈ। ਇੱਕ ਦੇਸ਼ ਦਾ ਬਜਟ ਆ, ਨਾ ਕਿ ਉੱਪਰਲੇ ਘਰਾਣਿਆਂ ਨੂੰ, ਆਨਲਾਈਨ ਵਾਲਿਆਂ ਨੂੰ, ਮਾਲ ਸਿਸਟਮ ਨੂੰ ਪ੍ਰਮੋਟ ਕਰਨ ਲਈ ਬਣਾਇਆ ਜਾਣਾ ਚਾਹੀਦਾ। ਅੱਜ ਦੇਸ਼ 'ਚ ਬਜਟ ਦੀ ਲੋੜ ਹੈ ਕਿ ਮੱਧਮ ਵਰਗ ਜਿਹੜਾ ਲਗਾਤਾਰ ਮਹਿੰਗਾਈ ਨਾਲ, ਜਿਹੜਾ ਲਗਾਤਾਰ ਆਪਣੇ ਬੱਚਿਆਂ ਨੂੰ ਐਡਜਸਟ ਕਰਨ ਲਈ ਜੂਝਣ ਡਿਆ, ਬਜਟ 'ਚ ਮੁੱਖ ਧਿਆਨ ਜਿਹੜਾ ਮੱਧਮ ਵਰਗ, ਛੋਟੇ ਦੁਕਾਨਦਾਰ ਵੱਲ ਕੀਤਾ ਜਾਣਾ ਚਾਹੀਦਾ। ਮੱਧਮ ਵਰਗ ਆਪਣੀ ਰੋਜੀ ਰੋਟੀ ਲਈ ਆਪਣੇ ਪੈਸੇ ਲਾ ਕੇ, ਆਪਣੀ ਮਿਹਨਤ ਕਰਕੇ, ਫੇਰ ਵੀ ਬਾਜ਼ਾਰਾਂ 'ਚ ਗਾਹਕ ਘੱਟ ਹੋਣ, ਜਿਸ ਤਰ੍ਹਾਂ ਕਿ ਆਨਲਾਈਨ ਜੱਬ ਪਾਇਆ ਦਾ, ਬਾਜ਼ਾਰ 'ਚ ਬਿਲਕੁਲ ਮੰਦੀ ਛਾਈ ਦੀ ਹੈ। ਇਹਨੂੰ ਧਿਆਨ 'ਚ ਰੱਖ ਕੇ ਵਧੀਆ ਤੋਂ ਵਧੀਆ ਬਜਟ ਪੇਸ਼ ਕੀਤਾ ਜਾਣਾ ਚਾਹੀਦਾ, ਤਾਂ ਜੋ ਮੱਧਮ ਵਰਗ ਇਹ ਵੀ ਡਿਵੈਲਪ ਕਰ ਸਕੇ, ਜੋ ਕਿ ਦੇਸ਼ ਦੀ ਰੀੜ੍ਹ ਦੀ ਹੱਡੀ ਹੈ। ਸਾਡੀ ਮੁੱਖ ਮੰਤਰੀ, ਫਾਈਨਾਂਸ ਮਿਨਿਸਟਰ ਅੱਗੇ, ਪ੍ਰਧਾਨ ਮੰਤਰੀ ਅੱਗੇ ਖਾਸ ਗੁਜ਼ਾਰਿਸ਼ ਹੈ ਕਿ ਜੇ ਹੁਣ ਤੁਸੀਂ ਦੇਸ਼ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਹੋ ਤੇ ਮੱਧਮ ਵਰਗ ਨੂੰ ਧਿਆਨ 'ਚ ਰੱਖ ਕੇ ਬਜਟ ਲਿਆਏ ਜਾਣ।
ਪਵਨ ਖੋਸਲਾ।
ਅੱਜ ਜੋ ਬਜਟ ਆ ਰਿਹਾ, ਉਹਦੇ ਬਾਰੇ ਕੀ ਹੋਣਾ ਚਾਹੀਦਾ, ਕੀ ਸੋਚਦੇ ਤੁਸੀਂ?
ਗੱਲ ਹੈ ਜੀ, ਸਾਨੂੰ 10 ਸਾਲ ਹੋ ਗਏ ਵੇਖਦਿਆਂ ਬਜਟ ਵੱਲ, ਕੋਈ 10 ਸਾਲਾਂ ਦੇ ਵਿੱਚ ਸਹੂਲਤ ਨਹੀਂ ਮਿਲੀ ਸਾਡੇ ਮੋਦੀ ਸਾਹਿਬ ਨੂੰ, ਕਿਉਂਕਿ ਜਿੰਨੇ ਕਿ ਮੋਦੀ ਸਾਹਿਬ ਵਧੀਆ ਬੰਦੇ ਸੀਗੇ, ਪਰ ਇਹਨਾਂ ਨੇ ਕੱਖ ਨਹੀਂ। ਪਹਿਲਾਂ 15 ਸਾਲ ਮੁੱਖ ਮੰਤਰੀ ਰਹੇ ਆ, ਤਾਂ ਇਹਨਾਂ ਮੁਲਕ ਆਪਣੇ ਦਾ ਗੁਜਰਾਤ ਦਾ ਕੱਖ ਨਹੀਂ ਸੋਧਿਆ। ਉਸ ਤੋਂ ਬਾਅਦ ਅੱਜ 10 11 ਸਾਲ ਹੋ ਗਏ ਆ, ਸਾਡੇ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨੇ, ਬੜੇ ਵਧੀਆ ਪ੍ਰਧਾਨ ਮੰਤਰੀ, ਪਰ ਪੰਜਾਬ ਦੇ ਬਾਰੇ ਤੇ ਇਹਨਾਂ ਨੇ 1 ਰੁਪਈਏ ਦਾ ਕਿਲੋ ਦਾ ਨਹੀਂ ਸੋਚਿਆ। ਹੁਣ ਦੇਖੋ, ਸੀਨੀਅਰ ਸਿਟੀਜ਼ਨ ਹੈ, ਇਹਨਾਂ ਨੂੰ ਕੋਈ ਸਹੂਲਤ ਨਹੀਂ ਦਿੰਦੇ। ਕਿ ਜੇ ਤੁਸੀਂ ਕਹੋ ਨਾ ਇਹਨਾਂ ਨੂੰ ਕੋਈ ਸਹੂਲਤ, ਤੁਸੀਂ ਜਿਹੜਾ ਅੱਜ ਤੋਂ ਪਹਿਲਾਂ ਇੰਦਰਾ ਸਰਕਾਰ ਸੀਗੀ, ਮਰਾਰ ਜੀ ਸੀਗੇ, ਦੂਜੇ ਸੀ, ਉਹਨਾਂ ਨੇ 5 ਸਾਲਾਂ 'ਚ ਕਿਸਾਨ ਪੱਤਰ ਲਿਆ ਕੇ ਡਬਲ ਪੈਸੇ ਕਰਤੇ ਸੀ ਲੋਕਾਂ ਦੇ। ਲੋਕੀ ਕਹਿੰਦੇ ਚਲੋ ਸਾਡੇ ਪੈਸੇ ਦੀ ਆਉਂਦੀ ਆ ਨਾ, ਵਿਆਜ ਤੇ ਹੀ ਰੋਟੀ ਖਾਂਦੇ ਪਏ ਆ। ਮਗਰ ਮੋਦੀ ਸਰਕਾਰ ਨੇ 10 ਸਾਲਾਂ 'ਚ ਡਬਲ ਕੀਤੀ ਆ, ਕੋਈ ਪੈਸਾ ਵਿਆਜ ਦਾ ਨਹੀਂ ਮਿਲਦਾ। ਅਸੀਂ ਇੱਕੋ ਗੱਲ ਕਹਾਂਗੇ, ਸੀਨੀਅਰ ਸਿਟੀਜ਼ਨ ਦੀ ਇੱਕ ਰੇਲਵੇ 'ਚ ਟਿਕਟ ਫ੍ਰੀ ਕਰਨੀ ਚਾਹੀਦੀ ਆ, ਇੱਕ ਇਹਨਾਂ ਦਾ ਵਿਆਜ ਵੱਧ ਦੇਣਾ ਚਾਹੀਦਾ ਵਾ ਕਿ ਕਿਉਂਕਿ ਇਹ ਮੋਦੀ ਸਾਹਿਬ ਬੜਾ ਕੁਝ ਕਹੀ ਜਾਂਦਾ ਕਿ ਜੀ ਦਵਾਈਆਂ ਫ੍ਰੀ ਹੈ, ਕੋਈ ਦਵਾਈ ਫ੍ਰੀ ਨਹੀਂ ਕਿਸੇ ਨੂੰ ਵੀ ਮਿਲਦੀ। ਇਹ ਗੱਲਾਂ ਹੀ ਆ ਜਿੰਨੀਆਂ ਵੀ ਇਹ ਕਰ ਲਓ, ਕੋਈ ਦਵਾਈ ਫ੍ਰੀ ਨਹੀਂ, ਕੋਈ ਸਹੂਲਤ ਨਹੀਂ। ਮਤਲਬ ਕਿ ਬਜ਼ੁਰਗਾਂ ਨੂੰ ਅਸੀਂ ਇਹ ਕਹਾਂਗੇ ਕਿ ਜਿਹੜੀ ਇਹ ਸੀਨੀਅਰ ਸਿਟੀਜ਼ਨ ਨੂੰ ਘੱਟ ਤੋਂ ਘੱਟ 50% ਜਾਂ 75% ਰਿਆਇਤ ਦੇਣੀ ਚਾਹੀਦੀ ਆ। ਲੋਕੀ ਕਹਿਣ ਵੀ ਠੀਕ ਆ ਮੋਦੀ ਸਾਹਿਬ, ਮਗਰ ਲੋਕੀ ਹੁਣ ਗਿਣਦੇ ਨਹੀਂ ਮੋਦੀ ਸਾਹਿਬ। ਅਗਰ ਗਿਣਦੇ ਹੁੰਦੇ ਤਾਂ 401 ਤੋਂ ਉੱਤੇ ਚੱਲ ਜਾਂਦੇ। ਉਹ ਇਸ ਕਰਕੇ ਨਹੀਂ ਗਏ ਕਿ ਮੋਦੀ ਹੌਲਾ ਹੁੰਦੇ।